ਸਾਧ ਸੰਗਤ ਜੀ, ਜਿਸ ਤਰ੍ਹਾਂ ਪਿਛਲੀ ਸਾਖੀ ਦੇ ਵਿੱਚ ਜਨਮੇਜਾ ਜੀ ਦੀ ਆਪ ਜੀ ਨੇ ਕਥਾ ਸੁਣੀ, ਕਿਸ ਤਰ੍ਹਾਂ ਉਹਨੂੰ ਕੋੜ੍ਹ ਹੋਇਆ ਵਿਆਸ ਜੀ ਦੇ ਸਮਝਾਉਣ ਤੋਂ ਬਾਅਦ ਵੀ, ਵੀ ਇਸ ਤਰ੍ਹਾਂ ਤੈਨੂੰ ਕੋੜ੍ਹ ਹੋਊਗਾ, ਜੱਗ ਕਰੇਗਾ, ਸਭ ਕੁਛ ਆਪ ਜੀ ਨੇ ਪਿਛਲੀ ਵੀਡੀਓ ਦੇ ਵਿੱਚ ਸਰਵਣ ਕੀਤਾ। ਤੇ ਉਹ ਕੋੜ੍ਹ ਹਟਾਉਣ ਵਾਸਤੇ ਜਦੋਂ ਕੋੜ੍ਹ ਹੋ ਗਿਆ, ਰਾਜੇ ਨੂੰ ਪਤਾ ਲੱਗ ਗਿਆ ਵੀ ਜਿਹੜੇ ਭਾਣਾ ਸੀ ਉਹ ਤਾਂ ਬੀਤ ਗਿਆ, ਜੋ ਮੈਨੂੰ ਵਿਆਸ ਜੀ ਨੇ ਸਮਝਾਇਆ ਸੀ ਉਸੇ ਤਰ੍ਹਾਂ ਹੋ ਗਿਆ। ਪਰ ਕਈ ਬ੍ਰਾਹਮਣ ਅਤੇ ਵਿਸ਼ਵਾਮਿੱਤਰ ਵਰਗੇ ਇਕੱਠੇ ਹੋਏ ਤੇ ਉਹਨਾਂ ਨੇ ਰਾਜੇ ਨੂੰ ਕਿਹਾ ਵੀ ਹੇ ਰਾਜਨ, ਜੇ ਅਗਰ ਵਿਆਸ ਜੀ ਕੋਲੋਂ ਤੁਸੀਂ ਮਹਾਭਾਰਤ ਦੀ ਕਥਾ ਇੱਕ ਮਨ ਹੋ ਕੇ ਸੁਣੋ ਤੇ ਕਿੰਤੂ ਨਾ ਕਰਨਾ ਕੋਈ ਵੀ, ਜੇ ਕਿੰਤੂ ਕਰੋਗੇ ਤਾਂ ਕੋੜ੍ਹ ਨਹੀਂ ਹਟੇਗਾ। ਤੇ ਇਹ ਤੁਸੀਂ ਉਹਨਾਂ ਤੋਂ ਮਹਾਭਾਰਤ ਦੀ ਕਥਾ ਸੁਣੋ। ਤਾਂ ਆਓ ਹੁਣ ਜਿਹੜੀ ਮਹਾਭਾਰਤ ਦੀ ਕਥਾ ਹੈ ਉਹ ਕਿਸ ਤਰ੍ਹਾਂ ਵਿਆਸ ਜੀ ਰਾਜਾ ਜਨਮੇਜਾ ਜੀ ਨੂੰ ਸੁਣਾ ਰਹੇ ਹਨ। ਕਹਿਣ ਲੱਗੇ, ਹੇ ਰਾਜਨ, ਇੱਕ ਦੇਸ਼ ਵਿੱਚ ਸੂਰਜਵੰਸ਼ੀ ਰਾਜਾ ਭਰਤ ਹੋਇਆ। ਇਹ ਬੜਾ ਵੱਡਾ ਪ੍ਰਤਾਪੀ ਰਾਜਾ ਸੀ। ਉਸੇ ਰਾਜੇ ਦੇ ਨਾਮ ਉੱਤੇ ਇਸ ਦੇਸ਼ ਦਾ ਨਾਮ ਭਰਤਖੰਡ ਜਾਂ ਭਰਤ ਦੇਸ਼ ਰੱਖਿਆ ਗਿਆ। ਇਸੇ ਕੁਲ ਵਿੱਚ ਰਾਜਾ ਰਘੂ ਹੋਇਆ ਸੀ। ਇਹ ਸ੍ਰੀ ਰਾਮਚੰਦਰ ਜੀ ਦੀ ਕੁਲ ਸੀ। ਰਘੂ ਕੁਲ ਵਿੱਚ ਰਾਜਾ ਯਦ ਹੋਇਆ। ਉਸ ਯਦ ਦੀ ਔਲਾਦ ਵਿੱਚ ਰਾਜਾ ਸੰਤਨ ਹੋਇਆ। ਤਾਂ ਉਸ ਸੰਤਨ ਨੇ ਦੇਵ ਕੰਨਿਆ ਗੰਗਾ ਨਾਲ ਸ਼ਾਦੀ ਕੀਤੀ। ਉਸ ਦੇਵ ਕੰਨਿਆ ਨੇ ਇਹ ਸ਼ਰਤ ਰੱਖੀ ਹੋਈ ਸੀ ਕਿ ਰਾਜਾ ਸੰਤਨ ਉਸ ਦੇ ਜਨਮੇ ਹੋਏ ਕਿਸੇ ਪੁੱਤਰ ਦਾ ਮੂੰਹ ਨਹੀਂ ਦੇਖੇਗਾ, ਜੇ ਦੇਖੇਗਾ ਤਾਂ ਗੰਗਾ ਅਲੋਪ ਹੋ ਜਾਵੇਗੀ। ਗੰਗਾ ਦੀ ਕੁੱਖੋਂ ਛੇ ਪੁੱਤਰਾਂ ਨੇ ਜਨਮ ਲਿਆ। ਜਿਉਂ-ਜਿਉਂ ਉਹ ਜੰਮਦੇ ਰਹੇ, ਤਿਵੇਂ-ਤਿਵੇਂ ਗੰਗਾ ਉਹਨਾਂ ਨੂੰ ਜਲ ਪ੍ਰਵਾਹ ਕਰਕੇ ਖਤਮ ਕਰ ਦਿੰਦੀ ਰਹੀ। ਰਾਜੇ ਨੂੰ ਸਮਝ ਆ ਗਈ ਕਿ ਪੁੱਤਰ ਹਰ ਇੱਕ ਨੂੰ ਚੰਗੇ ਲੱਗਦੇ ਹਨ। ਪੁੱਤਰ ਜਗਤ ਵਿੱਚ ਪੁਰਸ਼ ਦਾ ਨਿਸ਼ਾਨ ਹੁੰਦੇ ਆ। ਗੰਗਾ ਦੀ ਕੁੱਖੋਂ ਸਤਵਾਂ ਪੁੱਤਰ ਜੰਮਿਆ ਤਾਂ ਰਾਜੇ ਨੇ ਉਹ ਉਹ ਪੁੱਤਰ ਨਦੀ ਵਿੱਚ ਰੋੜ੍ਹਨ ਨਾ ਦਿੱਤਾ।
ਉਸ ਨੂੰ ਫੜ ਕੇ ਪਾਲਣਾ ਸ਼ੁਰੂ ਕਰ ਦਿੱਤਾ, ਪਰ ਗੰਗਾ ਸੱਚਮੁੱਚ ਗੰਗਾ ਨਦੀ ਵਿੱਚ ਅਲੋਪ ਹੋ ਗਈ। ਰਾਜੇ ਸੰਤਨ ਨੂੰ ਗੰਗਾ ਦੇ ਵਿਛੋੜੇ ਨੇ ਬਹੁਤ ਦੁਖੀ ਕੀਤਾ। ਉਹ ਰੋਜ਼ ਸਵੇਰੇ ਗੰਗਾ ਕਿਨਾਰੇ ਜਾ ਕੇ ਗੰਗਾ ਦਾ ਜਾਪ ਜਪਦਾ ਰਹਿੰਦਾ। ਇਦਾਂ ਵਿਆਸ ਜੀ ਰਾਜੇ ਜਨਮੇਜੇ ਨੂੰ ਕਥਾ ਸੁਣਾਈ ਗਈ ਤੇ ਉਹ ਸਤ ਬਚਨ ਹਾਂਜੀ ਸ਼ਬਦਾਂ ਦੇ ਵਿੱਚ ਹੁੰਗਾਰਾ ਦਿੰਦਾ ਗਿਆ। ਉਹ ਸੱਚਮੁੱਚ ਇੱਕ ਮਨ ਤੇ ਇੱਕ ਚਿੱਤ ਹੋ ਕੇ ਕਥਾ ਸੁਣ ਰਿਹਾ ਸੀ ਰਾਜਾ ਜਨਮੇਜਾ ਵਿਆਸ ਜੀ ਪਾਸੋਂ। ਇੱਥੋਂ ਤੱਕ ਕਥਾ ਸੁਣਨ ਨਾਲ ਉਸ ਦੇ ਤਨ ਦੇ ਕੋੜ੍ਹ ਦੇ ਜ਼ਖਮ ਸੋਖਤਾ ਹੋਣੇ ਸ਼ੁਰੂ ਹੋ ਗਏ, ਭਾਵ ਸੁੱਕਣੇ ਸ਼ੁਰੂ ਹੋ ਗਏ ਤੇ ਜਲਨ ਵੀ ਘਟਣ ਲੱਗ ਗਈ। ਵਿਆਸ ਜੀ ਕਥਾ ਸੁਣਾਈ ਗਏ। ਜਿਸ ਪੁੱਤਰ ਨੂੰ ਸੰਤਨ ਨੇ ਪਾਲਿਆ ਉਸ ਦਾ ਨਾਮ ਭੀਸ਼ਮ ਸੀ, ਕਿਉਂਕਿ ਉਸ ਨੇ ਭੀਸ਼ਮ ਪ੍ਰਤੀਗਿਆ ਕੀਤੀ ਸੀ, ਸਾਰੀ ਉਮਰ ਵਿਆਹ ਨਾ ਕਰਵਾਉਣ ਤੇ ਜਤੀ ਰਹਿਣ ਦਾ ਪ੍ਰਣ ਕੀਤਾ ਸੀ। ਉਹ ਇਸ ਵਾਸਤੇ ਕਿ ਰਾਜਾ ਸੰਤਨ ਰੋਜ਼ ਗੰਗਾ ਉੱਤੇ ਜਾਇਆ ਕਰਦਾ ਸੀ। ਉੱਥੇ ਮਲਾਹ ਦੀ ਲੜਕੀ ਸਤਿਆਵਤੀ ਜਾਇਆ ਕਰਦੀ ਸੀ। ਉਸ ਨਾਲ ਰਾਜੇ ਦਾ ਪਿਆਰ ਹੋ ਗਿਆ। ਜਦੋਂ ਵਿਆਹ ਵਾਸਤੇ ਆਖਿਆ ਤਾਂ ਲੜਕੀ ਤੇ ਲੜਕੀ ਦੇ ਬਾਪ ਨੇ ਇਹ ਸ਼ਰਤ ਰੱਖੀ ਕਿ ਹੇ ਰਾਜਨ, ਸ਼ਾਦੀ ਤਾਂ ਹੋ ਸਕਦੀ ਹੈ ਜੇ ਦੋ ਸ਼ਰਤਾਂ ਮੰਨੋ। ਇੱਕ ਸ਼ਰਤ ਇਹ ਕਿ ਆਪ ਦਾ ਪਹਿਲਾ ਲੜਕਾ ਸਾਰੀ ਉਮਰ ਕੁਆਰਾ ਰਹੇ। ਦੂਜੀ ਸ਼ਰਤ ਇਹ ਹੈ ਕਿ ਆਪ ਨੇ ਆਪ ਦੇ ਮਰਨ ਦੇ ਪਿੱਛੋਂ ਰਾਜਗੱਦੀ ਉੱਤੇ ਸਿਰਫ ਸਤਿਆਵਤੀ ਦੀ ਕੁੱਖੋਂ ਜੰਮਿਆ ਲੜਕਾ ਉਹੀ ਇਸ ਗੱਦੀ ਦੇ ਉੱਤੇ ਬੈਠੇਗਾ। ਰਾਜਾ ਇਹ ਸ਼ਰਤਾਂ ਸੁਣ ਕੇ ਘਬਰਾ ਗਿਆ, ਪਰ ਜਦੋਂ ਭੀਸ਼ਮ ਨੂੰ ਪਤਾ ਲੱਗਾ ਤਾਂ ਉਸ ਨੇ ਇਹ ਦੋਵੇਂ ਸ਼ਰਤਾਂ ਮੰਨ ਲਈਆਂ ਤੇ ਰਾਜੇ ਸੰਤਨ ਦਾ ਦੂਸਰਾ ਵਿਆਹ ਸਤਿਆਵਤੀ ਨਾਲ ਹੋ ਗਿਆ। ਉਸ ਦੇ ਘਰ ਦੋ ਪੁੱਤਰ ਹੋਏ, ਚਿਤਰਾਂਗਦ ਤੇ ਵਿਚਿੱਤਰ ਬੀਰਜ। ਜਵਾਨ ਹੋ ਹੋ ਕੇ ਦੋਨੇ ਵਿਆਹੇ ਗਏ, ਪਰ ਦੋਹਾਂ ਦੀਆਂ ਮੌਤਾਂ ਹੋ ਗਈਆਂ। ਇਹਨਾਂ ਦੀ ਔਲਾਦ ਇਹਨਾਂ ਦੀ ਕੋਈ ਔਲਾਦ ਨਾ ਹੋਈ। ਜਿਸ ਵੇਲੇ ਸਤਿਆਵਤੀ ਨੇ ਦੇਖਿਆ ਕਿ ਉਸ ਦਾ ਪੋਤਰਾ ਕੋਈ ਨਹੀਂ ਤੇ ਰਾਜ ਭਾਗ ਕਿਸੇ ਕੋਲ ਚਲਿਆ ਜਾਵੇਗਾ, ਤਾਂ ਉਸ ਨੇ ਸ਼ੌਂਕਣ ਦੇ ਪੁੱਤਰ ਭੀਸ਼ਮ ਨੂੰ ਮਿਲ ਕੇ ਆਖਿਆ, ਹੇ ਬੇਟਾ, ਮੇਰੀ ਇੱਕ ਗੱਲ ਮੰਨ। ਇਹ ਸੁਣ ਕੇ ਭੀਸ਼ਮ ਨੇ ਪੁੱਛਿਆ, ਕਿਹੜੀ ਗੱਲ ਮਾਤਾ? ਕਹਿੰਦੇ, ਤੇਰੇ ਦੋਵੇਂ ਵੀਰ ਹੈ ਜਿਹੜੇ ਉਹ ਮਰ ਗਏ ਹਨ। ਤੇਰੀਆਂ ਭਰਜਾਈਆਂ ਅੰਬਕਾ ਤੇ ਅੰਬਾਲਕਾ ਦੋਵਾਂ ਦੇ ਪੁੱਤਰ ਨਹੀਂ ਹਨ, ਉਹ ਅਜੇ ਜਵਾਨ ਹਨ। ਤੂੰ ਉਹਨਾਂ ਨੂੰ ਪੁੱਤਰ ਦਾਨ ਬਖਸ਼ ਤਾਂ ਕਿ ਤੇਰੇ ਬਾਪ ਦਾ ਨਾਮ ਰਹੇ, ਵੰਸ਼ ਨਸ਼ਟ ਨਾ ਹੋਵੇ। ਗੰਧਾਰੀ ਦੀ ਇਹ ਗੱਲ ਸੁਣ ਕੇ ਭੀਸ਼ਮ ਉਦਾਸ ਹੋਇਆ ਤੇ ਮੁਸਕਰਾਇਆ ਵੀ। ਉਸਨੇ ਉੱਤਰ ਦਿੱਤਾ, ਮਾਤਾ ਜੀ, ਇਸ ਮਾਮਲੇ ਬਾਰੇ ਤਾਂ ਆਪ ਮੈਥੋਂ ਪਹਿਲਾਂ ਪ੍ਰਤਿਗਿਆ ਲੈ ਚੁੱਕੇ ਜੀ, ਕਿਸੇ ਕੀਮਤ ਉੱਤੇ ਮੈਂ ਪ੍ਰਤਿਗਿਆ ਭੰਗ ਨਹੀਂ ਕਰਾਂਗਾ। ਮੈਂ ਬ੍ਰਹਮਚਰਜ ਧਾਰਨ ਕਰ ਚੁੱਕਾ ਹਾਂ। ਗੰਧਾਰੀ ਉਦਾਸ ਹੋ ਕੇ ਤੁਰ ਆਈ। ਉਸ ਨੂੰ ਯਾਦ ਆਇਆ ਕਿ ਸੰਤਨ ਦੇ ਨਾਲ ਵਿਆਹ ਕਰਨ ਤੋਂ ਪਹਿਲਾਂ ਉਸ ਗੰਧਾਰੀ ਸਤਿਆਵਤੀ ਨੇ ਬੇੜੀ ਵਿੱਚ ਪਰਾਸਰ ਨਾਲ ਮੇਲ ਭੋਗ ਕੀਤਾ ਸੀ। ਉਸ ਮੇਲ ਦਾ ਫਲ ਇਹ ਹੋਇਆ ਕਿ ਉਹ ਕੁਆਰੀ ਹੀ ਗਰਭਵਤੀ ਹੋ ਗਈ ਸੀ ਤੇ ਉਸ ਦੀ ਕੁੱਖੋਂ ਜੋ ਲੜਕਾ ਪੈਦਾ ਹੋਇਆ ਸੀ ਉਹ ਵਿਆਸ ਸੀ। ਗੰਧਾਰੀ ਉਸ ਪੁੱਤਰ ਕੋਲ ਗਈ ਤੇ ਉਸ ਨੂੰ ਜਾ ਕੇ ਇਹ ਗੱਲ ਆਖੀ, ਉਹ ਮੰਨ ਗਿਆ। ਬਿਆਸ ਆ ਕੇ ਗੰਧਾਰੀ ਦੀਆਂ ਨੂੰਹਾਂ ਅੰਬਕਾ ਤੇ ਅੰਬਾਲਕਾ ਕੋਲ ਰਹਿਣ ਲੱਗਾ। ਅੰਬਕਾ ਦੇ ਪੇਟੋਂ ਧ੍ਰਿਸ਼ਟਰਾਸ਼ਟਰ ਜੰਮਿਆ ਤੇ ਜਨਮ ਤੋਂ ਹੀ ਅੰਨ੍ਹਾ ਸੀ। ਉਸ ਦੇ ਅੰਨ੍ਹੇ ਹੋਣ ਦਾ ਕਾਰਨ ਇਹ ਸੀ ਕਿ ਅੰਬਕਾ ਬਿਆਸ ਨੂੰ ਚੰਗਾ ਨਹੀਂ ਸੀ ਸਮਝਦੀ।
ਉਸ ਦੀ ਸੂਰਤ ਦੇਖਣਾ ਨਹੀਂ ਸੀ ਚਾਹੁੰਦੀ। ਇਸ ਵਾਸਤੇ ਮੇਲ ਭੋਗ ਸਮੇਂ ਵੇਲੇ ਉਸਨੇ ਅੱਖਾਂ ਮੀਟ ਲਈਆਂ ਸਨ, ਜਿਸ ਦੇ ਕਾਰਨ ਧ੍ਰਿਤਰਾਸ਼ਟਰ ਅੰਨ੍ਹਾ ਪੈਦਾ ਹੋਇਆ। ਅੰਬਾਲਕਾ ਦੇ ਪੇਟੋਂ ਲੜਕਾ ਪੈਦਾ ਹੋਇਆ, ਉਸ ਦਾ ਨਾਮ ਪੰਡ ਸੀ। ਬਿਆਸ ਨੇ ਭੋਗ ਵਿਲਾਸ ਵਾਸਤੇ ਅੰਬਿਕਾ ਨੂੰ ਮੁੜ ਕੇ ਕੋਲ ਸੱਦਿਆ। ਉਹ ਬਿਆਸ ਨੂੰ ਚੰਗਾ ਨਹੀਂ ਸੀ ਚਾਹੁੰਦੀ, ਇਸ ਵਾਸਤੇ ਉਹ ਆਪ ਤਾਂ ਬਿਆਸ ਕੋਲ ਨਾ ਗਈ, ਪਰ ਆਪਣੀ ਦਾਸੀ ਨੂੰ ਭੇਜ ਦਿੱਤਾ। ਉਹ ਦਾਸੀ ਦੀ ਕੁੱਖੋਂ ਬਿਦਰ ਨੇ ਜਨਮ ਲਿਆ, ਜਿਸ ਬਿਦਰ ਨੂੰ ਸਦਾ ਦਾਸੀ ਪੁੱਤਰ ਆਖਿਆ ਜਾਂਦਾ ਰਿਹਾ। ਧ੍ਰਿਤਰਾਸ਼ਟਰ, ਪੰਡੂ ਤੇ ਬਿਦਰ ਦੀ ਪਾਲਣਾ ਭੀਸ਼ਮ ਨੇ ਕੀਤੀ। ਤਿੰਨਾਂ ਨੂੰ ਸ਼ਸਤਰ ਵਿੱਦਿਆ ਸਿਖਾਈ। ਜਦੋਂ ਜਵਾਨ ਹੋਏ ਤਾਂ ਧ੍ਰਿਤਰਾਸ਼ਟਰ ਦਾ ਵਿਆਹ ਗੰਧਾਰੀ ਨਾਲ ਹੋਇਆ ਤੇ ਪੰਡੂ ਦਾ ਵਿਆਹ ਕੁੰਤੀ ਤੇ ਮਾਦਰੀ ਨਾਲ ਕੀਤਾ। ਧ੍ਰਿਤਰਾਸ਼ਟਰ ਦੇ ਘਰ ਦੋ ਪੁੱਤਰ ਤੇ ਇੱਕ ਕੰਨਿਆ ਨੇ ਜਨਮ ਲਿਆ। ਧ੍ਰਿਤਰਾਸ਼ਟਰ ਦਾ ਵੱਡਾ ਪੁੱਤਰ ਦੁਰਯੋਧਨ ਸੀ ਤੇ ਪੰਡੂ ਦੇ ਪੰਜ ਪੁੱਤਰ ਸਨ। ਇਹ ਪੰਜੇ ਕੁੰਤੀ ਦੇ ਪੇਟੋਂ ਸਨ। ਉਹਨਾਂ ਪੰਜਾਂ ਪੁੱਤਰਾਂ ਦੇ ਨਾਮ ਸਨ ਯੁਧਿਸ਼ਠਰ, ਅਰਜਨ, ਭੀਮ, ਨਕੁਲ ਤੇ ਸਹਿਦੇਵ। ਇਹਨਾਂ ਪੰਜਾਂ ਭਰਾਵਾਂ ਨੂੰ ਪਾਂਡੋ ਤੇ ਧ੍ਰਿਤਰਾਸ਼ਟਰ ਦੇ ਪੁੱਤਰਾਂ ਨੂੰ ਕੌਰਵ ਆਖਿਆ ਜਾਂਦਾ ਸੀ। ਰਾਜਾ ਪਾਂਡੂ ਤੀਰਥ ਉੱਤੇ ਮਾਦਰੀ ਦੇ ਨਾਲ ਭੋਗ ਕਰਨ ਦੇ ਕਾਰਨ ਮਰ ਗਿਆ। ਉਸ ਦੀ ਮੌਤ ਪਿੱਛੋਂ ਰਾਜਗੱਦੀ ਤੇ ਅੰਨ੍ਹਾ ਧ੍ਰਿਤਰਾਸ਼ਟਰ ਬੈਠਾ। ਪਾਂਡੂ ਮਾਸੂਮ ਬੱਚੇ ਸਨ, ਇਹਨਾਂ ਨੂੰ ਕੁੰਤੀ ਨੇ ਪਾਲਿਆ। ਜਦੋਂ ਰਤਾ ਕੁ ਜਵਾਨ ਹੋਏ ਤਾਂ ਧ੍ਰਿਤਰਾਸ਼ਟਰ ਦੇ ਪੁੱਤਰ ਦੁਰਯੋਧਨ ਨੇ ਪੰਜਾਂ ਭਰਾਵਾਂ ਨੂੰ ਮਾਰ ਦੇਣ ਦੀ ਸਲਾਹ ਕੀਤੀ ਕਿ ਉਹ ਰਾਜ ਦਾ ਹਿੱਸਾ ਨਾ ਮੰਗਣ। ਲਾਖ ਦੇ ਮੰਦਰ ਵਿੱਚ ਮਾਰਨ ਦਾ ਯਤਨ ਕੀਤਾ, ਪਰ ਉਹ ਸੁਰੰਗ ਲਾ ਕੇ ਨਿਕਲ ਗਏ। ਕਈ ਸਾਲ ਬ੍ਰਾਹਮਣਾਂ ਦੇ ਵੇਸ਼ ਦੇ ਵਿੱਚ ਫਿਰਦੇ ਰਹੇ। ਰਾਜਾ ਦਰਪਦ ਦੀ ਨਗਰੀ ਚਲੇ ਗਏ। ਸਬੱਬ ਨਾਲ ਉੱਥੇ ਦਰਪਦ ਦੀ ਕੰਨਿਆ ਕ੍ਰਿਸ਼ਨਾ ਦ੍ਰੋਪਦੀ ਦਾ ਸਵੰਬਰ ਸੀ। ਉਸ ਸਵੰਬਰ ਉੱਤੇ ਅਰਜਨ ਨੇ ਦ੍ਰੋਪਦੀ ਨੂੰ ਜਿੱਤ ਲਿਆ।
ਕੁੰਤੀ ਦੇ ਬਚਨ ਅਨੁਸਾਰ ਪੰਜਾਂ ਭਰਾਵਾਂ ਨੇ ਉਸ ਨਾਲ ਵਿਆਹ ਕੀਤਾ। ਰਾਜੇ ਦਰਪਦ ਤੇ ਕ੍ਰਿਸ਼ਨ ਨੇ ਕ੍ਰਿਸ਼ਨ ਦੇ ਸਮਝਾਉਣ ਉੱਤੇ ਧ੍ਰਿਸ਼ਟਰਾਸ਼ਟਰ ਨੇ ਅੱਧਾ ਰਾਜ ਪਾਂਡਵਾਂ ਨੂੰ ਦੇ ਦਿੱਤਾ। ਆਪਣੀ ਰਾਜਧਾਨੀ ਇੰਦਰਪ੍ਰਸਥ ਦੇ ਵਿੱਚ ਪਾਂਡਵਾਂ ਨੇ ਅਸ਼ਵਮੇਧ ਜੱਗ ਰੱਖਿਆ। ਉਸ ਜੱਗ ਉੱਤੇ ਦੁਰਯੋਧਨ ਤੇ ਉਸ ਦੇ ਭਾਈ ਵੀ ਗਏ। ਪਾਂਡਵਾਂ ਨੇ ਇੱਕ ਮਹਿਲ ਐਸਾ ਤਿਆਰ ਕੀਤਾ ਹੋਇਆ ਸੀ ਜੋ ਮਾਇਆ ਜਾਲ ਸੀਗਾ, ਜਿੱਥੇ ਪਾਣੀ ਮਲੂਮ ਹੁੰਦਾ ਸੀ ਉੱਥੇ ਸੁੱਕੀ ਥਾਂ ਸੀ, ਤੇ ਜਿਹੜੀ ਸੁੱਕੀ ਪ੍ਰਤੀਤ ਹੁੰਦੀ ਸੀ ਉੱਥੇ ਅਸਲ ਵਿੱਚ ਪਾਣੀ ਸੀ। ਉਸ ਮਹਿਲ ਨੂੰ ਦੇਖਦਾ ਹੋਇਆ ਦੁਰਯੋਧਨ ਧੋਖਾ ਖਾ ਗਿਆ। ਉਹ ਸੁੱਕੀ ਥਾਂ ਦੇ ਭੁਲੇਖੇ ਪਾਣੀ ਦੇ ਸਰੋਵਰ ਦੇ ਵਿੱਚ ਡਿੱਗ ਪਿਆ। ਦ੍ਰੋਪਦੀ ਸਹੇਲੀਆਂ ਤੇ ਦਾਸੀਆਂ ਸਮੇਤ ਦੇਖਦੀ ਸੀ। ਉਸ ਨੇ ਹੰਕਾਰ ਵਿੱਚ ਹਾਸੀ ਕੀਤੀ ਤੇ ਮੂੰਹੋਂ ਉੱਚੀ ਸਾਰੀ ਆਖਿਆ, ਅੰਨ੍ਹੇ ਦੀ ਔਲਾਦ ਅੰਨ੍ਹੀ। ਇਹ ਵਾਕ ਦੁਰਯੋਧਨ ਨੇ ਸੁਣ ਲਿਆ। ਸੁਣਦੇ ਸਾਰ ਹੀ ਉਸ ਦੇ ਮਨ ਨੂੰ ਅੱਗ ਲੱਗ ਗਈ। ਉਸਨੇ ਮਨ ਹੀ ਮਨ ਫੈਸਲਾ ਕੀਤਾ, ਮੈਂ ਪਿਓ ਦਾ ਪੁੱਤ ਨਹੀਂ ਜਿੱਧਰ ਦ੍ਰੋਪਦੀਏ ਤੈਨੂੰ ਅਲਫ ਨੰਗਾ ਕਰਕੇ ਭਰੀ ਸਭਾ ਦੇ ਵਿੱਚ ਆਪਣੇ ਪੱਟਾਂ ਉੱਤੇ ਨਾ ਬਿਠਾਵਾਂ। ਇਹ ਆਖ ਕੇ ਉਹ ਆਪਣੇ ਰਾਜ ਵੱਲ ਆ ਗਿਆ। ਪਾਂਡਵਾਂ ਦਾ ਜੱਗ ਸਮਾਪਤ ਹੋ ਗਿਆ। ਕਥਾ ਇਸੇ ਹਿੱਸੇ ਵਿੱਚ ਪੁੱਜਣ ਸਮੇਂ ਰਾਜੇ ਜਨਮੇਜੇ ਦੇ ਅੱਧੇ ਸਰੀਰ ਦਾ ਕੋੜ੍ਹ ਹਟ ਗਿਆ। ਉਸ ਦਾ ਸਰੀਰ ਕੁੰਦਨ ਵਰਗਾ ਸਾਫ਼ ਹੋ ਗਿਆ। ਉਹ ਮਨ ਹੀ ਮਨ ਵਿੱਚ ਬਹੁਤ ਖੁਸ਼ ਹੋਇਆ। ਉਸ ਦੀਆਂ ਰਾਣੀਆਂ ਦੇਖ ਦੇਖ ਕੇ ਪ੍ਰਸੰਨ ਹੋ ਰਹੀਆਂ ਸਨ। ਵਿਆਸ ਇੱਕ ਚਿੱਤ ਹੋ ਕੇ ਕਥਾ ਕਰੀ ਗਿਆ। ਦੁਰਯੋਧਨ ਬੜਾ ਚਲਾਕ ਸੀ। ਸ਼ਕਤੀ ਦੀ ਸਹਾਇਤਾ ਨਾਲ ਉਸਨੇ ਯੁਧਿਸ਼ਠਰ ਨੂੰ ਸੱਦ ਕੇ ਜੂਆ ਖੇਡਿਆ। ਚਲਾਕੀਆਂ ਨਾਲ ਜੂਏ ਵਿੱਚ ਸਾਰਾ ਰਾਜ ਭਾਗ ਜਿੱਤ ਲਿਆ। ਇੱਥੋਂ ਤੱਕ ਕਿ ਪੰਜੇ ਪਾਂਡੋ ਤੇ ਦ੍ਰੋਪਦੀ ਵੀ ਜਿੱਤ ਲਈ। ਜਦੋਂ ਦ੍ਰੋਪਦੀ ਜਿੱਤ ਲਈ ਤਾਂ ਦੁਸ਼ਾਸਨ ਦੀ ਰਾਜ ਮਹਿਲਾਂ ਵਿੱਚ ਭੇਜ ਕੇ ਦ੍ਰੋਪਦੀ ਨੂੰ ਮੰਗਵਾਇਆ। ਦੁਸ਼ਾਸਨ ਦ੍ਰੋਪਦੀ ਨੂੰ ਕੇਸਾਂ ਤੋਂ ਫੜ ਕੇ ਸਭਾ ਦੇ ਵਿੱਚ ਲੈ ਆਇਆ।
ਦੁਸ਼ਟ ਉਸ ਨੂੰ ਨੰਗੀ ਕਰਨ ਲੱਗੇ ਤਾਂ ਸ੍ਰੀ ਕ੍ਰਿਸ਼ਨ ਜੀ ਨੇ ਦ੍ਰੋਪਦੀ ਦੀ ਲਾਜ ਰੱਖੀ, ਉਹ ਬੇਪਰਦ ਨਾ ਹੋ ਸਕੀ। ਲੀੜਿਆਂ ਦੇ ਅੰਬਾਰ ਲੱਗ ਗਏ। ਪਾਂਡਵਾਂ ਨੂੰ ਬਾਰਾਂ ਸਾਲ ਬਨਵਾਸ ਭੋਗਣਾ ਪਿਆ। ਤੇਰ੍ਹਵੇਂ ਸਾਲ ਉਹਨਾਂ ਨੇ ਰਾਜ ਦਾ ਅੱਧ ਮੰਗਿਆ ਤਾਂ ਦੁਰਯੋਧਨ ਨੇ ਦੋਨੇ ਨਾ ਕਰ ਦਿੱਤੀ। ਇਹ ਰਾਜ ਭਾਗ ਦੇ ਨੂੰ ਜਿਹੜਾ ਅੱਧਾ ਰਾਜ ਵਾਅਦਾ ਕੀਤਾ ਸੀ ਪਹਿਲਾਂ, ਤੇ ਉਹ ਨਾ ਕਰ ਦਿੱਤੀ। ਸ੍ਰੀ ਕ੍ਰਿਸ਼ਨ ਜੀ ਨੇ ਸਮਝੌਤਾ ਕਰਾਉਣ ਦਾ ਬਹੁਤ ਯਤਨ ਕੀਤਾ, ਪਰ ਉਸ ਦੀਆਂ ਕੋਸ਼ਿਸ਼ਾਂ ਨਿਸ਼ਫਲ ਗਈਆਂ ਤੇ ਮਹਾਭਾਰਤ ਦਾ ਯੁੱਧ ਹੋਇਆ। ਉਸ ਯੁੱਧ ਵਿੱਚ ਦੁਰਯੋਧਨ ਤੇ ਉਸ ਦੇ ਸਾਰੇ ਭਾਈ ਮਾਰੇ ਗਏ। ਦੁਸ਼ਾਸਨ ਨੂੰ ਮਾਰ ਕੇ ਭੀਮ ਨੇ ਉਸ ਦੇ ਲਹੂ ਦੀਆਂ ਚੂਲੀਆਂ ਪੀਤੀਆਂ। ਲੜਾਈ ਵਿੱਚ ਭੀਮ ਨੇ ਐਸੇ ਕੌਤਕ ਕੀਤੇ ਕਿ ਜੋ ਅਚਰਜ ਸਨ। ਉਸਨੇ ਦੁਸ਼ਾਸਨ ਦੇ ਹਾਥੀਆਂ ਨੂੰ ਲੱਤਾਂ ਤੋਂ ਫੜ ਕੇ ਘੁਮਾ ਕੇ ਐਸਾ ਉੱਪਰ ਸੁੱਟਿਆ ਕਿ ਉਹ ਅਜੇ ਤੱਕ ਆਕਾਸ਼ ਦੇ ਵਿੱਚ ਘੁੰਮ ਰਹੇ ਹਨ, ਹੇਠਾਂ ਨਹੀਂ ਆਏ। ਕੁਦਰਤ ਦੇ ਰੰਗ ਜਨਮੇਜੇ ਦੀ ਮੌਤ ਕੋੜ੍ਹ ਨਾਲ ਹੋਣੀ ਸੀ, ਭਾਵੀ ਨੇ ਵਰਤ ਕੇ ਰਹਿਣਾ ਸੀਗਾ। ਜਦੋਂ ਕਥਾ ਇੱਥੇ ਤੱਕ ਪੁੱਜੀ, ਵਿਆਸ ਜੀ ਨੇ ਸੁਣਾਇਆ ਵੀ ਹਾਥੀ ਹਜੇ ਤੱਕ ਉੱਤੇ ਫਿਰ ਰਹੇ ਹੈ, ਥੱਲੇ ਨਹੀਂ ਆਏ। ਭੀਸ਼ਮ ਨੇ ਸਿੱਟੇ ਜਿਹਦੇ ਥਾਂ ਚਲਾ ਕੇ। ਤਾਂ ਕਿਉਂਕਿ ਰਾਜੇ ਜਨਮੇਜੇ ਦੀ ਮੌਤ ਕੋੜ੍ਹ ਦੇ ਨਾਲ ਹੋਣੀ ਸੀ, ਭਾਵੀ ਵਰਤਦੀ ਕਿਵੇਂ ਭਾਵੀ ਵਰਤਦੀ ਹੈ, ਜਿਹੜੀ ਮੌਤ ਹੈ ਉਹ ਅਟੱਲ ਕਿਵੇਂ ਹੈ, ਉਹ ਆ ਕੇ ਰਹਿੰਦੀ ਹੈ, ਉਹਨੂੰ ਕੋਈ ਟਾਲ ਨਹੀਂ ਸਕਦਾ, ਉਹ ਉਹਦਾ ਪ੍ਰਮਾਣ ਫਿਰ ਇੱਥੇ ਹੈ। ਸੋ ਰਹੋ ਵਿਚਾਰ। ਜਦੋਂ ਕਥਾ ਇੱਥੇ ਪੁੱਜੀ ਤਾਂ ਉਸ ਦਾ ਸਾਰਾ ਸਰੀਰ, ਰਾਜੇ ਨਾ ਜਨਮੇਜੇ ਦਾ ਸਰੀਰ ਸਾਰਾ ਅਰੋਗ ਹੋ ਗਿਆ, ਸਿਰਫ ਨੱਕ ਦੇ ਉੱਤੇ ਕੋੜ੍ਹ ਰਹਿ ਗਿਆ ਸੀ। ਭੀਮ ਦੇ ਹਾਥੀ ਘੁਮਾਉਣ ਵਾਲੀ ਕਥਾ ਸੁਣ ਕੇ ਰਾਜੇ ਜਨਮੇਜੇ ਨੇ ਨੱਕ ਚੜ੍ਹਾ ਕੇ ਕਥਾ ਉੱਤੇ ਕਿੰਤੂ ਕੀਤਾ।
ਕਿੰਨੀ ਵੱਡੀ ਗੱਪ ਮਾਰੀ ਹੈ। ਕਦੀ ਹੋ ਸਕਦਾ ਕਿ ਹਾਥੀ ਨੂੰ ਘੁਮਾ ਕੇ ਕੋਈ ਮਨੁੱਖ ਅਸਮਾਨ ਦੇ ਵਿੱਚ ਸੁੱਟੇ ਤੇ ਉਹ ਅਜੇ ਤੱਕ ਅਸਮਾਨ ਦੇ ਵਿੱਚੋਂ ਹੀ ਨਾ ਆਉਣ? ਜੇ ਉਹ ਐਸਾ ਕਰਨੀ ਵਾਲਾ ਬਲੀ ਸੀ ਤਾਂ ਲੁਕ ਕੇ ਬਨਵਾਸ ਦੇ ਦਿਨ ਕਿਉਂ ਕੱਟਦਾ ਰਿਹਾ? ਜੂਏ ਦੇ ਪਿੱਛੋਂ ਦੁਰਯੋਧਨ ਤੇ ਦੁਸ਼ਾਸਨ ਨੂੰ ਮਾਰ ਸੁੱਟਦਾ। ਬਿਆਸ ਨੇ ਉੱਥੇ ਕਥਾ ਠੱਪ ਦੀ ਬੰਦ ਕਰਤੀ। ਆਖਿਆ, ਹੇ ਰਾਜਨ, ਇਹ ਵੀ ਭਾਵੀ ਦੀ ਖੇਡ ਹੈ, ਤੁਸਾਂ ਕਿੰਤੂ ਕਰ ਦਿੱਤਾ ਹੈ। ਜਿਹੜਾ ਆਪ ਨੂੰ ਅੱਜ ਤੋਂ ਪਹਿਲਾਂ ਦੱਸਿਆ ਗਿਆ ਸੀ ਕਿ ਕਥਾ ਸੁਣਨ ਵੇਲੇ ਨੱਕ ਚੜ੍ਹਾ ਕੇ ਕਿੰਤੂ ਨਾ ਕਰਿਓ, ਪਰ ਤੁਸੀਂ ਨਹੀਂ ਰੁਕੇ। ਹੁਣ ਨੱਕ ਤੋਂ ਕੋੜ੍ਹ ਨਹੀਂ ਹਟੇਗਾ, ਇਸੇ ਨਾਲ ਆਪ ਦੀ ਮੌਤ ਹੋਵੇਗੀ। ਆਖਰ ਇਸੇ ਤਰ੍ਹਾਂ ਹੀ ਹੋਇਆ, ਨੱਕ ਦੇ ਕੋੜ੍ਹ ਨਾਲ ਰਾਜਾ ਜਨਮੇਜਾ ਫਿਰ ਮਰ ਗਿਆ। ਸੋ ਮੌਤ ਅਟਲ ਹੈ। ਸਾਧ ਸੰਗਤ ਜੀ, ਇਸ ਵੀਡੀਓ ਨੂੰ ਚੰਗੀ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤੇ ਪੂਰੀ ਵੀਡੀਓ ਨੂੰ ਦੁਬਾਰਾ ਵੀ ਸੁਣਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।